ਪਲਾਈ ਅਫਸਰ ਸਾਹਿਬ ਸਤਿ ਸ੍ਰੀ ਅਕਾਲ ਤੁਹਾਡਾ ਇੱਕ ਨਾ ਚਿੱਠੀ ਪੱਤਰ ਲਾ ਦਿਓ ਗੇਟ ਦੇ ਬਾਹਰ ਵੀ ਸ਼ਗਨ ਸਕੀਮ ਵਾਸਤੇ ਆ ਕਾਗਜ਼ ਚਾਹੀਦੇ ਨੇ ਇਹ ਜਦ ਤੱਕ ਕਾਗਜ਼ ਪੂਰੇ ਨਹੀਂ ਹੁੰਦੇ ਕੋਈ ਫਾਈਲ ਜਮਾ ਨਾ ਕਰਾਵੇ ਕਿਉਂ ਪਕਾਈ ਕਰਾਈ ਜਾਂਦੇ ਯਾਰ ਲੋਕਾਂ ਨੂੰ ਤੁਸੀਂ ਆ ਮਿੰਦਰ ਸਿੰਘ ਦਾ ਮੈਂ ਤੁਹਾਨੂੰ ਇੱਕ ਮਾਰ ਖਿਵੇ ਦਾ ਕਹੇ ਸ਼ਗਨ ਸਕੀਮ ਦਾ ਮੈਟਰ ਤੁਸੀਂ ਸੋਲਵ ਵੀ ਨਹੀਂ ਕੀਤਾ ਮੇਰੇ ਕੋਲ ਯਾਰ ਹੁਣ ਆਏ ਬੈਠੇ ਨਾਲ ਸਰਪੰਚ ਸਾਹਿਬ ਆਏ ਬੈਠੇ ਨੇ ਕਹਿੰਦੇ ਸਾਨੂੰ ਪਕਾਈ ਬਹੁਤ ਕਰਾਈ ਜਾਂਦੇ ਆ ਇਹਨਾਂ ਨੇ ਸਾਡੇ ਕੋਲ ਐਪਲੀਕੇਸ਼ਨ ਹੀ ਨਹੀਂ ਲਈ ਆ ਦਾ ਨਾ ਸਿਸਟਮ ਕਰੋ ਸੈੱਟ ਲੋਕਾਂ ਨੂੰ ਪਕਾਈ ਕਰਾਣੀ ਬੰਦ ਕਰੋ ਪਹਿਲੀ ਗੱਲ ਇਹ ਮੇਰੀ ਸੁਣ ਲੋ ਅੱਜ ਤੋਂ ਬਾਅਦ ਸ਼ਿਕਾਇਤ ਨਹੀਂ ਹੋਣੀ ਚਾਹੀਦੀ ਤੁਹਾਡੇ ਦਫ਼ਤਰ ਦੀ ਮੈਨੂੰ ਭਲਾਈ ਦਫ਼ਤਰ ਦਾ ਮੈਨੂੰ ਐਡਾ ਬੁਰਾ ਹਾਲ ਹੈ ਲੋਕ ਇੱਥੇ ਆ ਕੇ ਮੈਨੂੰ ਦੱਸਦੇ ਨੇ ਸਾਡੂ ਐਡੀ ਪਕਾਈ ਕਰਾਉਂਦੇ ਨੇ ਆ ਲੈ ਆਓ ਉਹ ਲੈਓ ਅਗਲੇ ਨੂੰ ਪਹਿਲਾਂ ਫਾਈਲ ਜਮਾ ਹੋਣ ਤੋਂ ਪਹਿਲਾਂ ਚੈੱਕ ਕਰ ਲੋ ਕਿ 10 ਮਿੰਟ ਲਾ ਲਓ ਆਪਦੇ ਹੈ ਗਰੀਬ ਬੰਦੇ ਵਿਚਾਰੇ ਪਤਾ ਨਹੀਂ ਆਉਂਦੇ ਨਾ ਮਸਾ ਤੇਲ ਪਵਾ ਕੇ ਅੱਗੂ ਤੁਸੀਂ ਪਕਾਈ ਕਰਾਉਨੇ ਹੋ ਇਹ ਰਾਜ ਤੋਂ ਬਾਅਦ ਨਾ ਮੈਨੂੰ ਸ਼ਿਕਾਇਤ ਨਾ ਆਵੇ ਕਿਸੇ ਵੀ ਬੰਦੇ ਦੀ ਆਪਦਾ ਉੱਥੇ ਚਿੱਟ ਪੱਤਰ ਲਾ ਦਿਓ ਬਾਹਰ ਗੇਟ ਦੇ ਵੀ ਆ ਜਿਹੜੇ ਫਾਰਮ ਨੇ ਆਪਦੇ ਪੂਰੇ ਕਰਕੇ ਲਿਆਓ ਉਦੋਂ ਤੱਕ ਫਾਈਲ ਜਮਾ ਨਾ ਕਰਾਓ ਜੇ ਕੋਈ ਫਾਈਲ ਜਮਾ ਕਰਾਉਣਾ ਤਾਂ ਚੈੱਕ ਕਰੋ ਪਹਿਲਾਂ ਸਾਰਾ ਪਕਾਈ ਨਹੀਂ ਹੋਣੀ ਚਾਹੀਦੀ ਅਜ ਤੋਂ ਬਾਅਦ ਸ਼ਿਕਾਇਤ ਆ ਗਈ ਤਾਂ ਫਿਰ ਵੇਖੋ ਮੈਂ ਆਪਦੀ ਵਰਪੰਡ ਚਲਾ ਦੇਣਾ ਤਾਂ ਫਿਰ ਨਾ ਕਿ ਆ ਜੇ ਵੀ ਸਾਡੇ ਖਿਲਾਫ ਕਾਰਵਾਈ ਹੋ ਗਈ ਕਰਾਓ ਸਾਰਾ ਠੀਕ ਹੈ